ਕੁੜੀਏ, ਗੱਲ ਸੁਣ ਲੈ ਮੇਰੀ ਕੰਨ ਖੋਲ ਕੇ। ਨਾ ਹੀ ਘਰ ਦੇ ਕੰਮ ਕਰਿਆ ਕਰੀਏ ਕਿ ਤੇਰੇ ਸਿਆਪੇ ਕਰਿਆ ਕਰੀਏ? ਇਹ ਹੱਡ ਕੋ ਨਹੀਂ ਘੜੀ ਮੁੜੀ ਆਇਆ ਜਾਂਦਾ। ਹਜੇ ਕੱਲ ਤੇਰਾ ਵਿਆਹ ਹੋਇਆ ਵਾ ਤੇ ਅਗਲੇ ਦਿਨ ਤੇਰਾ ਫੋਨ ਵੀ ਚੱਲ ਗਿਆ ਵਾ ਵੀ ਆਣ ਕੇ ਇੱਥੇ ਨਿਬੇੜਾ ਕਰ ਦੋ। ਕੀ ਨਿਬੇੜਾ ਕਰੀਏ? ਕੀ ਤੂੰ ਪੜ੍ਹਾਈ ਪੜ੍ਹਾਈ ਦੀ ਰੱਟ ਲਾਈ ਆ?
ਭਾਬੀ ਜੀ, ਗੱਲ ਪੜਨ ਪੜਾਉਣ ਦੀ ਨਹੀਂ ਆ। ਜਿਹੜਾ ਇਹਨਾਂ ਨੇ ਮੈਨੂੰ ਝੂਠ ਬੋਲਿਆ ਵਾ ਨਾ ਕਿ ਵੀ ਅਸੀਂ ਵਾਅਦਾ ਨਹੀਂ ਕੀਤਾ, ਇਸ ਗੱਲ ਤੇ ਮੈਨੂੰ ਖਿੱਚ ਚੜ੍ਹਦੀ ਆ। ਹੁਣ ਕਾਹਤੋਂ ਮੁੱਕਰੀ ਜਾਣ ਡਿਆ ਕਿ ਅਸੀਂ ਪੜਾਉਣਾ ਨਹੀਂ ਆ, ਜਦੋਂ ਗੱਲ ਪਹਿਲਾਂ ਹੋਈ ਆ ਸਾਰੀ?
ਕੋਈ ਨਹੀਂ ਉਹ ਮੁੱਕਣ ਡੇ ਤੇ ਨਾ ਉਹਨਾਂ ਨੇ ਕੋਈ ਗੱਲ ਹੀ ਕੀਤੀ ਸੀ। ਉਹ ਮੈਂ ਤੇਰੇ ਨਾਲ ਝੂਠ ਬੋਲਿਆ ਸੀ, ਉਹ ਸਿਰਫ ਤੇਰਾ ਵਿਆਹ ਕਰਨਾ ਸੀ, ਤਾਂ ਕਰਕੇ ਤੈਨੂੰ ਕਿਹਾ ਸੀ ਵੀ ਅਗਲੇ ਪੜ੍ਹਾਈ ਕਰਾਉਣਗੇ।
ਭਾਬੀ ਜੀ, ਤੁਸੀਂ ਮੇਰੇ ਨਾਲ ਐਡਾ ਵੱਡਾ ਝੂਠ ਬੋਲਿਆ। ਤੁਸੀਂ ਤੇ ਮੈਨੂੰ ਵਿਆਹੁਣ ਦੀ ਖਾਤਰ ਖੂਹ 'ਚ ਧੱਕਾ ਦੇ ਦਿੱਤਾ। ਤੁਸੀਂ ਮੈਨੂੰ ਸੱਚ ਦੱਸ ਦਿੰਦੇ।
ਕਿੱਥੇ ਮੈਨੂੰ ਦੱਸ ਖੂਹ ਕਿੱਥੇ ਆ? ਕਿੱਥੇ ਤੂੰ ਗੋਤੇ ਖਾਣ ਡਈ ਆ? ਸੋਹਣਾ ਬੜਾ ਘਰ ਬਾਹਰ ਬਣਿਆ ਵਾ, ਹੋਰ ਤੈਨੂੰ ਕੀ ਚਾਹੀਦਾ? ਉਹ ਪੜ੍ਹਾਈ ਨੂੰ ਕੀ ਕਰਨਾ ਵਾ ਕਰ ਕਰਕੇ? ਉਹ ਮੁੜ ਕੇ ਵੀ ਤੇ ਘਰ ਹੀ ਸਾਂਭਣਾ ਵਾ।
ਪਰ
ਮੇਰੀ ਸੁਣ ਲਾ ਹੁਣ ਧਿਆਨ ਨਾਲ ਗੱਲ, ਇਹੋ ਜਿਹੇ ਚੱਕਰਾਂ ਵਿੱਚ ਆਪਣੀ ਸੱਸ ਨੂੰ ਨਾ ਸਤਾਈ ਤੇ ਨਾ ਆਪਣੀ ਨਨਾਣ ਨੂੰ ਸਤਾਈ ਤੇ ਨਾ ਉਹਨੂੰ ਉੱਥੇ ਫੋਨ ਹੀ ਕਰੀ। ਸਾਡੇ ਕੋਲ ਨਹੀਂ ਤੁਹਾਡੇ ਸਿਆਪੇ ਹੁੰਦੇ। ਉਹਨਾਂ ਹੋਵੇ ਤੂੰ ਉੱਥੇ ਪੰਚਾਇਤਾਂ ਇਕੱਠੀਆਂ ਕਰਕੇ ਖੜੀਆਂ ਹੋਣ।
ਪਰ ਭਾਬੀ ਜੀ, ਹੁਣ ਤੁਸੀਂ ਏਦਾਂ ਕਾਹਤੋਂ ਕਹਿਣ ਡਏ ਆ? ਜਦੋਂ ਮੈਂ ਪਹਿਲਾਂ ਸਾਰੀਆਂ ਗੱਲਾਂ ਕਲੀਅਰ ਕੀਤੀਆਂ ਸੀ, ਉਦੋਂ ਤਾਂ ਤੁਸੀਂ ਕਹਿੰਦੇ ਸੀ, ਮੁੰਡੇ ਵਾਲੇ ਕਹਿੰਦੇ ਹਾਂ ਜੀ ਪੜਾਵਾਂਗੇ। ਹੁਣ ਤੁਸੀਂ ਵੀ ਕਹਿਣ ਡਏ ਮੈਂ ਝੂਠ ਬੋਲਿਆ ਸੀ। ਤੁਸੀਂ ਐਡਾ ਵੱਡਾ ਝੂਠ ਦੱਸ ਮੇਰੇ ਨਾਲ ਬੋਲਣਾ ਸੀ? ਮੈਨੂੰ ਤਾਂ ਲੱਗਦਾ ਸੀ ਤੁਸੀਂ ਮੇਰਾ ਭਲਾ ਸੋਚੋਗੇ।
ਠੀਕ ਆ, ਹੁਣ ਤੂੰ ਕਲੀਅਰ ਕੀਤੀਆਂ ਨਾ, ਹੁਣ ਮੈਂ ਵੀ ਤੈਨੂੰ ਕਲੀਅਰ ਕਰਦਾ ਵੀ ਕਿਤੇ ਫੋਨ ਨਾ ਕਰਦੀ ਭੁੱਲ ਕੇ ਵੀ। ਉੱਥੇ ਤੈਨੂੰ ਸਾਂਭਾਂਗੇ ਕਿ ਤੇਰੀ ਮਾਂ ਨੂੰ ਸਾਂਭਾਂਗੇ? ਅਸੀਂ ਮਹਾ ਉਹਨੂੰ ਸਾਂਭਣ ਡਏ ਆ।
ਭਾਬੀ ਜੀ, ਇਹ ਤੁਸੀਂ ਕੀ ਕਹਿਣ ਡਏ ਆ? ਉਹ ਮੇਰਾ ਵੀ ਘਰ ਆ, ਮੈਂ ਜਦੋਂ ਮਰਜ਼ੀ ਆ ਜਾ ਸਕਦੀ ਆ ਉੱਥੇ।
ਤੇਰਾ ਘਰ ਵਾ, ਰਾਜੀ ਖੁਸ਼ੀ ਆ, ਲੱਖ ਵਾਰੀ ਆ, ਭਾਵੇਂ ਦਸ ਦਿਨ ਰਹਿ, ਪੰਦਰਾਂ ਦਿਨ ਰਹਿ, ਪਰ ਜੇ ਲੜਾਈ ਕਰਕੇ ਉੱਥੇ ਆਈ ਨਾ ਤੇ ਮੇਰੇ ਘਰ ਦੇ ਦਰਵਾਜ਼ੇ ਤੇਰੇ ਸਦਾ ਲਈ ਬੰਦ ਹੀ ਓ। ਫੇਰ ਨਾ ਆਖੀ, ਫੇਰ ਸੋਚੀ ਵੀ ਜਾਣਾ ਕਿੱਥੇ ਆ।
ਪੁੱਤ, ਪੜ੍ਹਾਈਆਂ ਲਿਖਾਈਆਂ ਹੁੰਦੀਆਂ ਵਿਆਹ ਤੋਂ ਪਹਿਲਾਂ। ਪੜ੍ਹਾਈ ਦਾ ਇਹ ਹੁੰਦਾ ਵੀ ਜੇ ਅਗਲਿਆਂ ਦਾ ਮਨ ਕਰੇ ਤੇ ਕੋਈ ਕਰਾਵੇ ਧੀ ਭੈਣ ਨੂੰ ਪੜ੍ਹਾਈ, ਨਹੀਂ ਤੇ ਨਾ ਸਹੀ। ਆ ਜਿਹੜੀ ਜਿੱਦ ਹੁੰਦੀ ਆ ਨਾ, ਇਹ ਨਹੀਂ ਕਿ ਭੁਗਦੀ ਹੁੰਦੀ।
ਨਹੀਂ, ਗੱਲ ਮਾਸੀ ਤੁਹਾਡੀ ਠੀਕ ਵਾ। ਕੋਈ ਗੱਲ ਨਹੀਂ, ਬਲਜੀਤ ਦਈਏ ਸਮਝਾਉਣ, ਅੱਗੇ ਤੋਂ ਨਹੀਂ ਇਹੋ ਜਿਹੀ ਗਲਤੀ ਕਰੂਗੀ ਕੋਈ ਵੀ।
ਜੇ ਤੇ ਸਮਝ ਜੂਗੀ ਤੇ ਚੰਗੀ ਗੱਲ ਆ, ਨਾ ਸਮਝ ਜੂਗੀ ਤੇ ਮੈਂ ਪੜ੍ਹਾਈ ਕਰਾਉਣੀ ਨਹੀਂਗੀ, ਬਾਕੀ ਇਹਦੀ ਮਰਜ਼ੀ।
ਮਾਸੀ ਜੀ, ਕੋਈ ਗੱਲ ਨਹੀਂ, ਨਿਆਣ ਸਿਆਣਿਆ ਨਹੀਂ ਸਮਝ ਆਉਂਦੀ, ਕੇਵਲ ਨਿਆਣਾ ਜਿੱਦ ਕਰ ਲੈਂਦਾ ਵਾ। ਮੈਂ ਉਹਨੂੰ ਸਮਝਾਤਾ ਵਾ, ਕਹਿੰਦੀ ਗਾਂ ਤੋਂ ਨਹੀਂ ਇਦਾਂ ਕਰਦੀ।
ਚਲੋ ਨਾ ਕਰੇਗੀ ਤੇ ਚੰਗੀ ਗੱਲ ਵਾ। ਮੇਰਾ ਕਿਹੜਾ ਜੀ ਕਰਦਾ ਵੀ ਮੈਂ ਘਰ ਚ ਕਪੱਤ ਪਾ ਕੇ ਰੱਖਾਂ।
ਨਹੀਂ, ਉਹਨੂੰ ਮੈਂ ਕਹਿਤਾ ਵਾ ਵੀ ਕਪੱਤ ਪਾਉਣ ਦੀ ਲੋੜ ਨਹੀਂ, ਜਿੱਦਾਂ ਤੈਨੂੰ ਕਹਿਣਗੇ ਉਦਾਂ ਕਰੀ। ਕਹਿੰਦੀ ਠੀਕ ਆ ਭਾਬੀ ਜੀ, ਮੈਨੂੰ ਇਹ ਗੱਲ ਦਾ ਪਤਾ ਨਹੀਂ ਸੀ ਤੇ ਮੈਂ ਉਹਨੂੰ ਸਮਝਾ ਦਿੱਤਾ ਵਾ।
ਪੁੱਤ, ਗੱਲ ਇਹ ਹੁੰਦੀ ਆ, ਜੋ ਸੱਸ ਮਾਂ ਕਹੇ ਨਾ ਉਹ ਮੰਨਣੀ ਚਾਹੀਦੀ ਆ। ਜਦੋਂ ਕਰੋ ਨਾ ਮਰਜ਼ੀਆਂ ਤੇ ਫਿਰ ਉੱਥੇ ਕਪੱਤ ਹੀ ਪੈਂਦਾ ਵਾ, ਤੇ ਮੈਂ ਇਦਾਂ ਦੀ ਮਰਜ਼ੀ ਨਹੀਂ ਚੱਲਣ ਦੇਣੀ।
ਚੱਲੀਏ ਫਿਰ?
ਹਾਂ, ਚਲੋ ਫਿਰ ਚੱਲੀਏ।
ਕਿਉਂ ਜਾਣਾ ਕਿਉਂ ਆ? ਬੈਠੋ, ਚਾਹ ਪਾਣੀ ਪੀ ਕੇ ਜਾਇਓ। ਪਹਿਲੀ ਵਾਰੀ ਤੁਸੀਂ ਆਏ, ਇਦਾਂ ਹੀ ਚੱਲ ਜਾਣਾ ਸੁੱਚੇ ਮੂੰਹ ਹੀ?
ਨਹੀਂ ਮਾਸੀ, ਚਾਹ ਪਾਣੀ ਦੀ ਲੋੜ ਨਹੀਂ ਸੀ।
ਲੋੜ ਕਿਉਂ ਨਹੀਂ ਕਿ ਕੋਈ ਨਹੀਂ, ਆਪੇ ਪੂਨਮ ਚਾਹ ਬਣਾਉਂਦੀ ਆ।
ਭਾਬੀ ਨੇ ਮੇਰੇ ਨਾਲ ਕਿੱਡਾ ਵੱਡਾ ਧੋਖਾ ਕੀਤਾ ਵਾ। ਜੇ ਮੇਰਾ ਵਿਆਹ ਹੀ ਕਰਾਉਣਾ ਸੀ, ਘੱਟੋ ਘੱਟ ਪੜ੍ਹੀ ਲਿਖੀ ਫੈਮਿਲੀ 'ਚ ਵਿਆਹ ਕਰਾ ਦਿੰਦੀ। ਉੱਤੋਂ ਮੁੰਡਾ ਵੀ ਅਨਪੜ੍ਹ ਲੱਭ ਕੇ ਦਿੱਤਾ ਵਾ, ਜਿਹਨੂੰ ਕੁਛ ਪਤਾ ਵੀ ਨਹੀਂ ਆ। ਮੈਂ ਰੋਟੀ ਲੈ ਕੇ ਆਵਾਂ ਤੁਹਾਡੇ ਵਾਸਤੇ?
ਨਹੀਂ, ਮੈਂ ਨਹੀਂ ਖਾਣੀ ਰੋਟੀ ਅਜੇ।
ਬਣੀ ਆ, ਮੈਂ ਲਿਆ ਦਿੰਨੀ ਆ।
ਤੈਨੂੰ ਮੈਂ ਕਿਹਾ ਅਜੇ ਮੈਨੂੰ ਨਹੀਂ ਭੁੱਖ ਹੈਗੀ।
ਕੀ ਗੱਲ, ਮੇਰੇ ਨਾਲ ਗੁੱਸੇ ਹੋ?
ਨਹੀਂ, ਮੈਂ ਤਾਂ ਨਹੀਂ ਗੁੱਸੇ।
ਪਰ ਤੁਹਾਡੇ ਚਿਹਰੇ ਤੋਂ ਲੱਗਣ ਡਿਆ ਵਾ ਕਿ ਤੁਹਾਨੂੰ ਕਿਸੇ ਗੱਲ ਦੀ ਨਾਰਾਜ਼ਗੀ ਆ ਮੇਰੇ ਨਾਲ।
ਜੇ ਤੂੰ ਮੇਰੀਆਂ ਇੰਨੀਆਂ ਅੱਖਾਂ ਪੜ੍ਹ ਲੈਨੀ ਆ ਤੇ ਤੂੰ ਉਦੋਂ ਸੋਚ ਲੈਣਾ ਸੀ ਨਾ, ਪੜ੍ਹਾਈ ਵਾਲੀ ਗੱਲ ਨਹੀਂ ਸੀ ਕਰਨੀ ਮੰਮੀ ਦੇ ਨਾਲ। ਜਦੋਂ ਤੈਨੂੰ ਕਿਹਾ ਹੈਗਾ ਵੀ ਨਹੀਂ ਅਜੇ ਪੜ੍ਹਨਾ ਨਹੀਂ, ਪ- ਮੰਮੀ ਰੋਕਣ ਡਈ ਆ, ਤੇ ਤੂੰ ਕਿਉਂ ਮੰਮੀ ਦੇ ਨਾਲ ਗੱਲ ਕੀਤੀ ਤੇ ਕਿਉਂ ਪੰਚਾਇਤ ਘਰ ਬੁਲਾ ਵੀ ਲਈ ਤੂੰ? ਕਿੰਨਾ ਕੁ ਟਾਈਮ ਹੋਇਆ ਅੱਜ ਸਾਡੇ ਵਿਆਹ ਨੂੰ?
ਪਹਿਲਾਂ ਮੇਰੀ ਗੱਲ ਤੇ ਸੁਣ ਲਓ, ਮੈਨੂੰ ਵੀ ਮੌਕਾ ਦਿਓ ਨਾ ਆਪਣੀ ਗੱਲ ਬੋਲਣ ਦਾ।
ਆ ਜੋੜੇ ਤੇਰੇ ਗਾੜੀ ਮੈਂ ਹੱਥ, ਨਾ ਹੀ ਕੁਝ ਬੋਲ ਤੇ ਚੰਗਾ ਵਾ। ਅੱਗੇ ਤੋਂ ਬੋਲ ਬੋਲ ਕੇ ਨਾ ਰੰਗ ਹੀ ਲਾ ਦਿੱਤੇ ਆ। ਨਾ ਹੀ ਕੁਝ ਬੋਲਿਆ ਕਰ ਤੇ ਚੰਗਾ ਵਾ।
ਨਹੀਂ ਕੌਣ ਵੇਲੇ ਦੇ ਗਏ ਤੱਕ ਨਹੀਂ ਆਇਆ, ਪਤਾ ਨਹੀਂ ਉੱਥੇ ਕੀ ਬਣਿਆ ਕੀ ਨਹੀਂ। ਨਾ ਤਾਂ ਕਿਤੇ ਫੋਨ ਹੀ ਆ ਘਰ ਜਿਹੜਾ ਮੈਂ ਫੋਨ ਹੀ ਕਰਕੇ ਪੁੱਛ ਲਾਂ। ਇਹਨਾਂ ਦਾ ਵੀ ਮੈਨੂੰ ਕੁੱਖ ਪਤਾ ਨਹੀਂ ਲੱਗਣ ਡਿਆ, ਨਾ ਕੋਈ ਸੁੱਖ ਸੁਨੇਹੇ ਦਾ ਪਤਾ ਲੱਗਣ ਡਿਆ ਕੁੜੀ ਕੀ ਹਾਲਤ ਹੈਗੀ ਕਿਸੇ ਚ ਨਹੀਂ। ਲੈ ਆ ਗਏ ਜੇ?
ਆਹੋ, ਆ ਗਏ ਆਗੇ।
ਕਿੱਦਾਂ ਵਾ?
ਕਿੱਦਾਂ ਕੀ, ਇਹ ਕੁੜੀ ਤੇਰੀ ਤੇ ਠੀਕ ਵਾ ਮੰਮੀ, ਉੱਥੇ ਸਹੁਰੇ ਨੂੰ ਉਹਨੇ ਵਕਤ ਪਾਇਆ ਕੱਲੀ ਨੇ, ਉੱਠਦੀ ਬਹਿੰਦੀ ਪੜ੍ਹਾਈ ਪੜ੍ਹਾਈ ਬਸ, ਉਹਨਾਂ ਲਹੂ ਪੀ ਲਿਆ ਉਹਨੇ ਜਾਂਦੀ ਨੇ।
ਹਾਏ ਹਾਏ, ਇਹ ਕਿੱਦਾਂ ਦੀ ਗੱਲ ਕਰਦਾ ਵਾ? ਕੁੜੀ ਤੇਰੀ ਤੇਰੀ ਕੋਹ ਨਹੀਂ ਲੱਗਦੀ? ਤੇਰੀ ਭੈਣ ਵਾ ਉਹ। ਅਕਲ ਨਾਲ ਅਕਲ ਨੂੰ ਹੱਥ ਫੇਰ ਤੂੰ।
ਉਹ ਮੰਮੀ ਵੇਖਦੇ ਅਕਲ ਨੂੰ ਵੀ ਹੱਥ ਫੇਰ ਦਿੰਦੇ ਆ, ਪਰ ਉਹਨੂੰ ਵੀ ਅਕਲ ਚਾਹੀਦੀ ਆ ਨਾ। ਕਿਹੜੇ ਦਿਨ ਇਹਦੇ ਵਿਆਹ ਨੂੰ ਤੇ ਨੇਰੀ ਆ ਵੀ ਗਈ ਪੜ੍ਹਾਈ ਦੀ, ਆਪੇ ਕਰਾਏ ਦੇਣਗੇ ਐਡਮਿਸ਼ਨ ਜਦੋਂ ਕਰਾਉਣੀ ਹੈ ਉਹਨਾਂ ਨੇ।
ਤੇ ਮੇਰੀ ਗੱਲ ਸੁਣ, ਉਹ ਵੀ ਆਪਣੇ ਥਾਂ ਸੱਚੀ ਆ। ਜਦੋਂ ਉਹਨਾਂ ਨੇ ਕਿਹਾ ਸੀ ਵੀ ਅਸੀਂ ਪੜ੍ਹਾਵਾਂਗੇ, ਜੇ ਤੁਸੀਂ ਗੱਲ ਕੀਤੀ ਸੀ ਤੇ ਫੇਰ ਹੁਣ ਉਹਨਾਂ ਨੂੰ ਕੀ ਗੱਲ ਵਾ? ਹੁਣ ਕਿਉਂ ਨਹੀਂ ਪੜਾਉਂਦੇ ਹੋ?
ਮੰਮੀ, ਹੱਦ ਕਰੀ ਜਾਣ ਡੇ ਆ ਤੁਸੀਂ। ਕੁੜੀ ਨੂੰ ਵਸਣ ਦੇਣਾ ਕਿ ਨਹੀਂ ਵਸਣ ਦੇਣਾ? ਪੜ੍ਹਾਈ ਪੜ੍ਹਾਈ ਨਹੀਂ ਨਾ ਬਸ ਗੱਲ ਟਲ ਤੇ ਚੜਾ ਛੜੋ। ਆਪੇ ਜਦੋਂ ਉਹਨਾਂ ਦਾ ਜੀ ਕਰੂਗਾ ਨਾ, ਉਹ ਪੜ੍ਹਾ ਲੈਣਗੇ।
ਤੇ ਜਦੋਂ ਮੇਰੀ ਗੱਲ ਸੁਣ, ਉਹਨਾਂ ਨਾਲ ਗੱਲ ਕੀਤੀ ਸੀ ਤੇ ਉਹਨਾਂ ਨੇ ਕਿਹਾ ਸੀ ਵੀ ਅਸੀਂ ਪੜ੍ਹਾਵਾਂਗੇ, ਹੁਣ ਉਹਨਾਂ ਨੂੰ ਕੀ ਬਿਮਾਰੀ ਆ? ਪਾ ਦੇਣਾ ਉਹਨੂੰ ਕਾਲਜ, ਉਹ ਪੜ੍ਹ ਲੇ।
ਉਹ ਮੰਮੀ, ਤੁਹਾਨੂੰ ਵੀ ਪਤਾ ਵਾ, ਵਿਆਹ ਕੀਤਾ ਬਸ ਸੌ ਖਰਚੇ ਹੁੰਦੇ ਆ, ਕਿ ਉਹਦੇ ਪੈਸਾ ਧੇਲਾ ਘੱਟ ਹੁੰਦਾ ਵਾ, ਐਡਮਿਸ਼ਨ ਮੁਫਤ ਹੋ ਜਾਣੀ ਆ, ਪੰਜ ਰੁਪਈਆਂ ਦੀ ਲੱਗਦੀ ਆ ਉੱਥੇ।
ਵੇ ਤੂੰ ਤਾਂ ਰਹਿਣ ਹੀ ਦੇ, ਪਤਾ ਨਹੀਂ ਤੈਨੂੰ ਕੀ ਹੋ ਗਿਆ। ਤੂੰ ਭੈਣ ਵੱਲ ਘੱਟ ਵਾ ਤੇ ਉਹਦੇ ਸਹੁਰਿਆਂ ਵੱਲ ਜ਼ਿਆਦਾ ਹੋ ਗਿਆ ਵਾ। ਕੋਈ ਗੱਲ ਵੀ ਉੱਥੇ ਕੀਤੀ ਸੀ ਪੜ੍ਹਾਈ ਪੜੂਈ ਬਾਰੇ ਕਿ ਐਵੇਂ ਮੈਨੂੰ ਝੂਠ ਹੀ ਮਾਰਦੇ ਸੀ ਤੁਸੀਂ?
ਮੰਮੀ, ਉਹਦੀ ਸੱਸ ਨੇ ਸਿੱਧਾ ਕਹਿਤਾ ਵਾ, ਜਦੋਂ ਸਾਡੇ ਕੋਲ ਫੁਰਸਤ ਹੋਊਗੀ ਪੜਨੇ ਪਾ ਲਾਂਗੇ, ਜੇ ਹੋਊਗੀ ਕਰਾਵਾਂਗੇ, ਨਹੀਂ ਹੋਊਗੀ ਲਿਖ ਕੇ ਨਹੀਂ ਦਿੱਤਾ।
ਤੇ ਫਿਰ ਤੁਸੀਂ ਕਾਹਦੀ ਗੱਲ ਕੀਤੀ ਸੀ? ਤੁਸੀਂ ਤਾਂ ਉਦੋਂ ਆਂਦੇ ਸਾਰੀ ਗੱਲ ਖੋਲੀ ਆ।
ਤੇ ਮੰਮੀ, ਗੱਲ ਕਰੀਦੀ ਆ। ਜਦੋਂ ਹੁਣ ਅਗਲੇ ਹੁਣ ਮੁੱਕਰ ਗਏ ਤੇ ਹੁਣ ਇਹ ਚ ਮੇਰਾ ਕੀ ਕਸੂਰ ਵਾ?
ਹੁਣ ਉਹਨਾਂ ਦੇ ਹੱਥ ਵਾਸਾ ਕੰਮ ਸਾਰੇ।
ਆਹੋ ਵੀ ਅਸੀਂ ਤੇ ਗੱਲ ਕੀਤੀ।
ਉਹ ਅਗਲਿਆਂ ਨੇ ਜੇ ਬਹੁਤਾ ਪੜਾਉਂਦਾ ਸ਼ੌਂਕ ਫਿਰ ਲੈ ਜਾਓ ਨਾਲ ਹੀ ਇਹਨੂੰ।
ਤੂੰ ਕੁੜੀ ਤੇ ਮੇਰੀ ਤੁਸੀਂ ਲੱਗਦੀ ਖੂਹ 'ਚ ਹੀ ਪਾਤੀ ਆ। ਕੀਤਾ ਉੱਥੇ ਕਿੱਦਾਂ ਕੱਟਣ ਡਈ ਕਿੱਦਾਂ ਨਹੀਂ।
ਮੰਮੀ, ਤੁਸੀਂ ਹਜੇ ਤੱਕ ਘਰ ਨਹੀਂ ਨਾ ਵੇਖਿਆ। ਉਹ ਸੁੱਖੀ ਸੰਦੀ ਜਾਂਦੇ ਤੇ ਤੁਸੀਂ ਘਰ ਬਾਰ ਉਹਦਾ ਵੇਖ ਕੇ ਆਉਂਦੇ, ਸਾਰਾ ਸੁੱਖ ਸੁਵਿਧਾ ਉਹਦੇ ਕੋਲ ਵਾ। ਜਾਣ ਕੇ ਉਹ ਮਛਲੀ ਫੈਂਦੀ ਜਾਂਦੇ ਇਹ ਗੱਲ ਕਰਕੇ ਤੇ ਕੋਈ ਫਾਇਦਾ ਹੋਇਆ?
ਨਹੀਂ, ਘਰ ਨੂੰ ਉਹਨੇ ਚੱਟਣਾ ਵਾ, ਜੇ ਉਹ ਘਰ ਚ ਉਹਨੂੰ ਸੁੱਖ ਹੀ ਨਹੀਂ ਹੈਗਾ ਤਾਂ ਉਹ ਘਰ ਨੂੰ ਫੇਰ ਕੀ ਕਰੇ?
ਉਹ ਮੰਮੀ ਕਿਉਂ ਨੀ ਗਾ ਸੁੱਖ? ਤਿੰਨ ਗਾਈਆਂ ਕਿੱਦਾਂ ਦੀ ਉਹਨਾਂ ਦੇ ਘਰ ਵੱਜੀਆਂ।
ਤੇ ਕੀ ਕਰੇ ਉਹ ਗਾਈਆਂ ਨੂੰ, ਕੀ ਕਰੇ ਦੱਸ ਮੈਨੂੰ।
ਲੈ ਖਾਣ ਪੀਣ ਨੂੰ ਵਾਧੂ ਰਿਜ਼ਕ, ਘਰ ਬਣਿਆ, ਸਭ ਕੁਝ ਬਣਿਆ ਵਾ, ਹੋਰ ਕੀ ਚਾਹੀਦਾ ਵਾ? ਅੱਗੇ ਕਿਹੜੀ ਅਨਪੜ੍ਹ ਵਾ ਇਹ?
ਮੁੰਡਾ ਚੰਗਾ, ਸੱਸ ਚੰਗੀ।
ਵੇ
ਪੜ੍ਹੀ ਲਿਖੀ ਤੇ ਅੱਗੇ ਹੈਗੀ ਆ।
ਆਹੋ।
ਵੇ ਜੇ ਉਹਨੂੰ ਸ਼ੌਂਕ ਹੀ ਕੋਰਸ ਦਾ, ਮੈਂ ਤੁਹਾਨੂੰ ਪਹਿਲਾਂ ਹੀ ਵੱਢਿਆ ਸੀ ਵੀ ਪੁੱਛ ਲਓ ਉਹਦੇ ਸਹੁਰਿਆਂ ਨੂੰ, ਜਿੱਥੇ ਤੁਸੀਂ ਰਿਸ਼ਤਾ ਕਰਾਉਂਦੇ ਜੇ ਪੁੱਛ ਲਓ ਵੀ ਉਹਨਾਂ ਨੇ ਗਾੜੀ ਕੋਰਸ ਕਾਰਸ ਕਰਾਉਣਾ ਕਿ ਨਹੀਂ ਕਰਾਉਣਾ।
ਮੰਮੀ, ਤੇਰਾ ਨਹੀਂ ਇਰਾਦਾ ਵੀ ਉਹਦਾ ਘਰ ਵਸੇ, ਤੇਰਾ ਇਰਾਦਾ ਵੀ ਇੱਥੇ ਆ ਜੇ।
ਓਏ ਆ ਚੱਲੀਏ, ਮੰਮੀ ਨਾਲ ਨਹੀਂ ਗੱਲ ਕਰਦਾ ਫਾਇਦਾ ਕੋਈ, ਉੱਠ ਆ ਜਾ।
ਹਾਏ ਹਾਏ, ਨੀ ਕਿਹੜੀ ਮਾਂ ਵਾ ਜਿਹੜੀ ਆਂਦੀ ਧੀ ਦਾ ਘਰ ਨਾ ਵਸੇ?
ਮੰਮੀ, ਜਦੋਂ ਕਿਤੇ ਇੱਕ ਵਾਰੀ ਜਾ ਕੇ ਵੇਖੋਗੇ ਨਾ, ਤੁਸੀਂ ਵੀ ਖੁਸ਼ ਹੋਗੇ ਵੀ ਮਾੜਾ ਨੀ ਤੁਹਾਡੀ ਧੀ ਨੂੰ ਘਰ ਲੱਭ ਕੇ ਦਿੱਤਾ। ਏਦਾਂ ਦੀਆਂ ਗੱਲਾਂ ਕਰ ਕਰਕੇ ਨਾ ਉਹਦਾ ਘਰ ਨਾ ਪੁੱਟ ਦਿਓ ਕਿਤੇ। ਆਹ ਵੇਖੋ ਤੁਹਾਡੀ ਗੜੀ ਹੱਥ ਜੋੜੇ।
ਤੂੰ ਤਾਂ ਹੱਥ ਜੋੜ ਕੇ ਚੱਲ ਚੱਲੀ ਆ, ਉਹ ਪਤਾ ਨਹੀਂ ਉੱਥੇ ਕਿੱਦਾਂ ਕੱਟਣ ਡਈ ਕਿੱਦਾਂ ਨਹੀਂ ਕੱਟਣ ਡਈ, ਮੈਨੂੰ ਤਾਂ ਕੋਈ ਸਮਝ ਨਹੀਂ ਆਉਂਦੀ। ਇਹਨਾਂ ਨੂੰ ਪਹਿਲਾਂ ਮੈਂ ਵੱਢਿਆ ਵੀ ਰਿਸ਼ਤਾ ਜੇ ਕਰਨਾ ਵਾ ਤਾਂ ਉੱਥੇ ਪੁੱਛ ਗਿੱਛ ਕੇ ਕਰੋ, ਚੰਗੀ ਤਰ੍ਹਾਂ ਗੱਲਾਂ ਸਾਰੀਆਂ ਕਰ ਲਓ ਉਹਨਾਂ ਨਾਲ ਕਲੀਅਰ ਤੇ ਫੇਰ ਗੱਲ ਕਰਿਓ। ਪਰ ਇਹ ਮੇਰੇ ਟਲੇ ਨਹੀਂ, ਨਹੀਂ ਸਾਰੀਆਂ ਗੱਲਾਂ ਕੀਤੀਆਂ ਸਾਰੀਆਂ ਕੀਤਾ, ਫਾਹੇ 'ਚ ਫਸ ਗਈ ਮੇਰੀ ਧੀ, ਤੁਹਾਡਾ ਕੀ ਗਿਆ ਹੁਣ।
ਰਵਿੰਦਰ, ਇੱਥੇ ਐਵੇਂ ਡਈ ਆਂ ਪੋਚੇ ਜਿਹੇ ਲਾਉਣ, ਆ ਭਾਂਡੇ ਤੋਂ ਪਏ ਇਹ ਚੁੱਕ ਪਹਿਲਾਂ।
ਕੋਈ ਗੱਲ ਨਹੀਂ ਮੰਮੀ, ਧੋ ਲੈਣੀ ਆ, ਜਾਓ ਜਾ ਕੇ ਤੁਸੀਂ ਆਰਾਮ ਕਰ ਲਓ।
ਮੰਮੀ ਜੀ, ਮੈਨੂੰ ਦੱਸੋ ਕੰਮ ਕਿਹੜਾ ਵਾ, ਮੈਂ ਕਰਦੀ ਆ।
ਨਹੀਂ, ਤੂੰ ਮਿਹਰਬਾਨੀ ਕਰ, ਤੂੰ ਕਾਹਦਾ ਕੰਮ ਕਰਨਾ, ਅਸੀਂ ਆਪੇ ਕੰਮ ਕਰ ਲੈਣਾ। ਮਾਸਾ ਕੁ ਤੂੰ ਕੰਮ ਕਰ ਲਿਆ ਤੇ ਤੂੰ ਡੈਪਣਾ ਕਹਿਣ ਵੀ ਮੈਨੂੰ ਪੜ੍ਹਾਈ ਕਰਾਓ, ਜਾ ਜਾ ਕੇ ਪੜ੍ਹਾਈ ਦੇ ਸੁਪਨੇ ਲੈ ਆ ਤੂੰ।
ਰਾਜਵਿੰਦਰ, ਪਰ ਮੰਮੀ ਨੇ ਮੈਨੂੰ ਲੱਗਦਾ ਜ਼ਿਆਦਾ ਗੁੱਸਾ ਕੀਤਾ ਮੇਰੀ ਗੱਲ ਦਾ। ਉਦਾਂ ਇੱਕ ਗੱਲ ਦੱਸਾਂ, ਮੈਂ ਇਹ ਘਰ ਦੇ ਵਿੱਚ ਵਿਆਹ ਇਸੇ ਲਈ ਕਰਾਇਆ ਸੀ ਕਿਉਂਕਿ ਮੇਰੀ ਪੜ੍ਹਾਈ ਅੱਗੇ ਕਰਾਉਣ ਵਾਸਤੇ ਤੁਸੀਂ ਮੰਨੇ ਸੀ, ਤਾਂ ਹੀ ਮੈਂ ਹਾਂ ਕੀਤੀ ਸੀ।
ਭਾਬੀ, ਤੂੰ ਫਿਰ ਉਹੀ ਗੱਲਾਂ ਲੈ ਕੇ ਬਹਿ ਗਈ ਆ। ਹਜੇ ਤਾਂ ਪਹਿਲੀ ਕਲੇਸ਼ ਨਹੀਂ ਖਤਮ ਹੋਈ ਤੇ ਤੇਰੀਆਂ ਫਿਰ ਉਹੀ ਗੱਲਾਂ ਵਾ। ਹੁਣ ਮੰਮੀ ਨੇ ਇੱਕ ਵਾਰੀ ਜਵਾਬ ਦੇਤਾ ਨਾ ਤੇ ਮੰਮੀ ਨੇ ਹੁਣ ਨਹੀਂ ਹਾਂ ਕਰਨੀ। ਭਾਬੀ, ਹੁਣ ਮੰਮੀ ਨੇ ਇੱਕ ਵਾਰੀ ਨਾ ਕਰਤੀ ਨਾ, ਸਮਝੋ ਪੱਥਰ ਤੇ ਲਕੀਰ ਆ, ਹੁਣ ਮੰਮੀ ਨੇ ਹਾਂ ਨਹੀਂ ਕਰਨੀ। ਤੇ ਤੁਸੀਂ ਵੀ ਆਪਣੇ ਦਿਮਾਗ 'ਚੋਂ ਇਹ ਗੱਲ ਕੱਢ ਦੋ ਪੜਨ ਪੁੜਨ ਵਾਲੀ ਤੇ ਚੁੱਪ ਕਰਕੇ ਕੰਮ ਧੰਦਾ ਕਰੋ। ਐਵੇਂ ਕਲੇਸ਼ ਪਾ ਕੇ ਘਰੇ ਕੀ ਕਰਨਾ ਵਾ?
ਪੂਨਮ, ਨਾਰਾਜ਼ ਵਾ ਮੇਰੇ ਨਾਲ?
ਨਹੀਂ ਨਹੀਂ, ਮੈਂ ਕਾਹਤੋਂ ਨਾਰਾਜ਼ ਹੋਣਾ ਵਾ?
ਮੈਨੂੰ ਤਾਂ ਲੱਗਣ ਡਿਆ ਜਿੱਦਾਂ ਮੇਰੇ ਨਾਲ ਨਾਰਾਜ਼ ਹੁੰਨੀ ਆ।
ਨਹੀਂ ਨਹੀਂ, ਮੈਂ ਨਾਰਾਜ਼ ਨਹੀਂ ਆ, ਤੁਹਾਨੂੰ ਵੈਸੇ ਹੀ ਲੱਗਣ ਡਿਆ ਵਾ।
ਮੈਨੂੰ ਨਾ ਜਿਹੜਾ ਮੈਂ ਤੈਨੂੰ ਸਵੇਰੇ ਡਾਂਟਦਾ ਸੀ ਨਾ, ਉਹਦਾ ਮੈਨੂੰ ਬੜਾ ਪਛਤਾਵਾ ਈ ਓ, ਪਰ ਮੈਂ ਕਰਾਂ ਵੀ ਕੀ, ਸਵੇਰੇ ਮਾਹੌਲ ਹੀ ਇਦਾਂ ਦਾ ਸੀਗਾ, ਤਦ ਕਰਕੇ ਮੇਰੇ ਕੋਲ ਥੋੜਾ ਡਾਂਟਿਆ ਗਿਆ ਤੈਨੂੰ।
ਸਮਝਦੀ ਆ ਮੈਂ ਤੁਹਾਡੀ ਸਾਰੀ ਗੱਲ, ਪਰ ਮੈਂ ਵੀ ਹੁਣ ਕੀ ਕਰਾਂ? ਜਦੋਂ ਮੈਂ ਪੜ੍ਹਾਈ ਦੀ ਗੱਲ ਕੀਤੀ, ਮੰਨਿਆ ਤੁਹਾਨੂੰ ਸਾਰਿਆਂ ਨੂੰ ਗੁੱਸਾ ਆਇਆ, ਪਰ ਮੇਰੀ ਵੀ ਗੱਲ ਸਮਝੋ ਨਾ ਤੁਸੀਂ ਸਾਰੇ।
ਮੈਂ ਇਸ ਘਰ ਦੇ ਵਿੱਚ ਵਿਆਹ ਇਸੇ ਲਈ ਕਰਵਾਇਆ ਸੀ ਕਿਉਂਕਿ ਸਾਰੇ ਕਹਿੰਦੇ ਸੀ ਹਾਂ ਵਿਆਹ ਤੋਂ ਬਾਅਦ ਪੜ੍ਹਾਈ ਹੋਊਗੀ ਤੇਰੇ ਸਹੁਰੇ ਜਾ ਕੇ। ਮੇਰੀ ਭਾਬੀ ਨੇ ਵੀ ਮੈਨੂੰ ਇਹੋ ਕਿਹਾ ਸੀ, ਤਾਂ ਹੀ ਮੈਂ ਇੱਥੇ ਵਿਆਹ ਕਰਾ ਕੇ ਆਈ ਆ। ਮੇਰਾ ਸੁਪਨਾ ਸੀ ਪੜ੍ਹ ਲਿਖ ਕੇ ਅੱਗੇ ਵਧਾਂ ਮੈਂ।
ਪਰ ਜੇ ਤੇਰਾ ਸੁਪਨਾ ਸੀਗਾ ਪੜ੍ਹਾਈ ਲਿਖਾਈ ਕਰਨ ਦਾ ਤੇ ਤੂੰ ਘਰੋਂ ਪੜ੍ਹ ਕੇ ਹੀ ਆਉਣਾ ਸੀ ਨਾ, ਫਿਰ ਹੀ ਵਿਆਹ ਕਰਨਾ ਸੀਗਾ।
ਰਿਸ਼ਤੇ ਤੇ ਬੜੇ ਆਉਂਦੇ ਸੀ, ਪਰ ਮੈਂ ਇਹੋ ਗੱਲ ਕਹਿੰਦੀ ਆ ਕਿ ਪਹਿਲਾਂ ਮੈਂ ਪੜ੍ਹਾਈ ਕਰਨੀ ਤੇ ਫਿਰ ਵਿਆਹ ਕਰਾਉਣਾ। ਪਰ ਜਦੋਂ ਤੁਹਾਡੇ ਘਰੋਂ ਰਿਸ਼ਤਾ ਆਇਆ ਨਾ ਤੇ ਮੇਰੀ ਭਾਬੀ ਕਹਿੰਦੀ ਸੀ ਤੇਰੇ ਸਹੁਰੇ ਕਹਿੰਦੇ ਪੜ੍ਹਾਵਾਂਗੇ, ਮੈਂ ਇਸੇ ਲਈ ਹਾਂ ਕੀਤੀ ਸੀ ਵਿਆਹ ਕਰਾਉਣ ਨੂੰ ਇੱਥੇ।
ਤੇ ਤੈਨੂੰ ਕੀ ਅਜੇ ਵੀ ਲੱਗਣ ਡਿਆ ਕਿ ਮੰਮੀ ਨੇ ਝੂਠ ਬੋਲਿਆ ਸੀਗਾ?
ਨਹੀਂ ਨਹੀਂ, ਮੰਮੀ ਨੇ ਨਹੀਂ ਝੂਠ ਬੋਲਿਆ, ਝੂਠ ਤੇ ਮੇਰੀ ਭਾਬੀ ਨੇ ਬੋਲਿਆ ਵਾ ਮੈਨੂੰ ਘਰੋਂ ਕੱਢਣ ਵਾਸਤੇ ਕਿ ਵੀ ਮੈਂ ਵਿਆਹ ਕਰਵਾ ਲਾਂ। ਨਾਲੇ ਨਾ ਮੈਨੂੰ ਤੇ ਆਪ ਬੜੀ ਸ਼ਰਮ ਆਉਣ ਡਈ ਆ, ਮੰਮੀ ਕੀ ਸੋਚਦੇ ਹੋਣਗੇ ਮੇਰੇ ਬਾਰੇ ਕਿ ਕੱਲ ਦੀ ਵਿਆਹੀ ਆਈ ਛੋਕਰੀ ਤੇ ਮੈਨੂੰ ਝੂਠਿਆਂ ਪਾਉਣ ਡਈ ਆ। ਮੈਨੂੰ ਆਪ ਨੂੰ ਬੜਾ ਹੋਰ ਤਰ੍ਹਾਂ ਹੋਣ ਡਿਆ ਵਾ।
ਚੱਲ ਕੋਈ ਗੱਲ ਨਹੀਂ, ਤੂੰ ਆਪਣੇ ਦਿਲ ਤੇ ਨਾ ਲਾ। ਜਦੋਂ ਮੰਮੀ ਦਾ ਗੁੱਸਾ ਸ਼ਾਂਤ ਹੋ ਗਿਆ ਨਾ, ਸਾਰਾ ਕੁਝ ਸਹੀ ਹੋ ਜਾਣਾ ਤੇ ਘਰ ਦਾ ਮਾਹੌਲ ਵੀ ਸਹੀ ਹੋ ਜਾਣਾ ਵਾ।
ਮੰਮੀ ਪੈਸੇ ਦਿਓ ਮੈਨੂੰ।
ਕੀ ਕਰਨੇ ਆ ਪੈਸੇ?
ਫੀਸ ਦੇਣੀ ਆ ਕਾਲਜ ਦੀ।
ਨਹੀਂ ਅਜੇ ਕਿਹੜੇ ਦਿਨ ਹੋਏ ਆ, ਅਜੇ ਤਾਂ ਤੇਰੀ ਮੈਂ ਫੀਸ ਉਦੋਂ ਦਿੱਤੀ ਆ, ਅੱਜ ਤੇਰੀ ਫੀਸ ਫੇਰ ਆ ਵੀ ਗਈ ਆ।
ਮੰਮੀ ਉਹ ਪਿਛਲੇ ਮਹੀਨੇ ਫੀਸ ਦਿੱਤੀ ਸੀ, ਆ ਨਵਾਂ ਮਹੀਨਾ ਚੜ ਗਿਆ ਤੇ ਫੇਰ ਫੀਸ ਦੇਣੀ ਆ।
ਮੇਰਾ ਤਾਂ ਇਰਾਦਾ ਵੀ ਤੈਨੂੰ ਹਟਾ ਕੇ ਨਾ ਤੇ ਸਰਕਾਰੀ ਪਾ ਛੱਡਣਾ ਆ, ਮੇਰੇ ਕੋਲ ਨੀ ਫੀਸਾਂ ਫੂਸਾਂ ਰੋਜ਼ ਦਿੱਤੀਆਂ ਜਾਂਦੀਆਂ।
ਸਰਕਾਰੀ ਮੈਨੂੰ ਪਹਿਲੀ ਹੀ ਦਾਖਲ ਕਰਾਉਣਾ ਹੁਣ ਪਹਿਲਾਂ ਮੈਨੂੰ।
ਬਹਿ ਜਾ ਚੁੱਪ ਕਰਕੇ, ਮੈਂ ਹੈ ਨਹੀਂ ਕਿ ਫੀਸ ਫੇਰ ਦੇ ਦਾਂਗੇ।
ਮਾਤਾ ਮੈਨੂੰ ਫੀਸ ਦੋ, ਆ ਹਟਾਉਣ ਹਟਾਉਣ ਵਾਲੇ ਕੰਮ ਜਦੋਂ ਕਰਨੇ ਆ ਉਦੋਂ ਕਰ ਲਿਓ, ਮੈਂ ਫੀਸ ਦੇਣੀ ਆ, ਉੱਥੇ ਮੈਡਮਾਂ ਕਹਿੰਦੀਆਂ ਵਾ।
ਤੇ ਹੈ ਨੀ ਗੇ ਤੇ ਕਿੱਥੋਂ ਦਵਾਂ ਤੈਨੂੰ ਪੈਸੇ? ਫੇਰ ਸਹੀ ਫੇਰ ਲੈ ਜੀ ਮੁੜ ਕੇ।
ਤੇ ਫਿਰ ਕਿੱਥੋਂ ਆ ਜਾਣੇ ਆ?
ਤੈਨੂੰ ਮੈਂ ਜਦੋਂ ਕਹਿਣ ਡਈ ਵੀ ਮੇਰੇ ਕੋਲ ਹੀ ਹੈ ਨਹੀਂ ਤੇ ਐਵੇਂ ਜਿੱਦੀ ਜਾਨੀ ਪੈ ਜਾ ਮੈਂ ਚੁੱਪ ਕਰਕੇ ਘਰੇ ਹੀ। ਫੀਸ ਇਹਨੂੰ ਚਾਹੀ
ਮਾਤਾ ਦਾ ਵੀ ਕੋਈ ਹਾਲ ਨਹੀਂ ਆ, ਜਦੋਂ ਇਹ ਤੋਂ ਪੈਸੇ ਮੰਗ ਲਏ ਤਾਂ ਹੁੰਦੇ ਹੀ ਨਹੀਂ ਆ।
ਫੀਸ ਚਾਹੀਦੀ ਆ ਇਹਨੂੰ ਰੋਜ਼ ਦਿਹਾੜੀ, ਇਹਦੀ ਫੀਸ ਹੀ ਨਹੀਂ ਮੈਨੂੰ ਪਤਾ ਲੱਗਣ ਦਿੰਦੀ, ਜਾਨ ਖਾਧੀ ਆ ਕਿੱਡੀ ਇਹਨਾਂ।
ਮੰਮੀ, ਮੈਂ ਤੁਹਾਡੇ ਨਾਲ ਇੱਕ ਗੱਲ ਕਰਨੀ ਸੀਗੀ।
ਮੈਨੂੰ ਪਤਾ ਜੇ ਤੂੰ ਗੱਲ ਕਰਨੀ ਆ, ਤੈਨੂੰ ਵੀ ਪੈਸੇ ਚਾਹੀਦੇ ਹੋਣੇ ਆ ਭੈਣ ਵਾਂਗ।
ਨਹੀਂ ਮੰਮੀ, ਮੈਨੂੰ ਤਾਂ ਕੋਈ ਪੈਸਾ ਨਹੀਂ ਚਾਹੀਦਾ।
ਹਾਂ ਤੇ ਫਿਰ ਹੋਰ ਕੀ ਗੱਲ ਆ?
ਮੈਂ ਕਹਿਣ ਡਿਆ ਸੀ ਤੁਸੀਂ ਪੂਨਮ ਨਾਲ ਇੰਨਾ ਰੁੱਖਾ ਰੁੱਖਾ ਕਿਉਂ ਰਹਿੰਦੇ ਹੋ? ਇਹਦੇ ਵਿੱਚ ਉਹਦੀ ਕੀ ਗਲਤੀ ਆ?
ਹਾਂ ਹਾਂ ਪੁੱਤ, ਉਹਦੀ ਵਾਕਿਆ ਹੀ ਕੋਈ ਗਲਤੀ ਨਹੀਂ, ਗਲਤੀ ਤਾਂ ਸਾਰੀ ਮੇਰੀ ਆ।
ਨਹੀਂ ਮੰਮੀ, ਨਾ ਇਹਦੇ ਵਿੱਚ ਉਹਦੀ ਕੋਈ ਗਲਤੀ ਆ ਤੇ ਨਾ ਹੀ ਤੁਹਾਡੀ ਆ ਕੋਈ ਗਲਤੀ। ਗਲਤੀ ਉਹਦੀ ਸਾਰੀ ਭਾਬੀ ਦੀ ਆ।
ਵੇ ਉੱਥੇ ਵੀ ਏਦਾਂ ਹੀ ਪਵਾੜਾ ਪਾ ਕੇ ਬਹਿੰਦੀ ਹੋਣੀ ਆ ਵੀ ਮੈਨੂੰ ਪੜ੍ਹਾਈ ਕਰਾਓ, ਮੈਨੂੰ ਕਾਲਜ ਘਲਾ ਘਲਾਓ, ਤੇ ਭਰਜਾਈ ਨੇ ਚੰਗਾ ਕੀਤਾ ਨਾ ਵਿਆਹ ਕੇ ਫਾਹ ਵੱਢ ਕੇ ਤੇ ਇੱਥੇ ਸਾਡੇ ਗੱਲ ਸੁੱਟ ਦਿੱਤੀ ਆ।
ਚੱਲ ਮੰਮੀ, ਫਿਰ ਕੀ ਸੀ ਪੜ੍ਹਾਈ ਕਰਨ ਦੇ ਵਿੱਚ ਫਿਰ ਕਿਹੜਾ ਕੋਈ ਨੁਕਸਾਨ ਨਹੀਂਗਾ। ਚੱਲ ਪੜ੍ਹਦੀ ਲਿਖਦੀ ਕਿਤੇ ਨੌਕਰੀ ਤੇ ਲੱਗਦੀ ਤੇ ਤੁਸੀਂ ਵੀ ਉਹਨੂੰ ਹਾਂ ਕਰ ਦਿੰਦੇ ਤੇ ਚੱਲ ਪੜ੍ਹ ਕੇ ਚਾਰ ਨੌਕਰੀ ਤੇ ਲੱਗ ਜਾਣਾ ਇਹਨੇ ਤੇ ਚਾਰ ਦਮੜੇ ਲਿਆਉਂਦੀ ਆਪਣੇ ਘਰ।
ਹਾਂ ਵੇ ਹੁਣ ਤੂੰ ਉਹਦੇ ਮਗਰ ਲੱਗ ਗਿਆ ਵਾ, ਉਹਦੇ ਮਗਰ ਲੱਗਾ ਤੇ ਤਾਂ ਹੀ ਇਹੋ ਜਿਹੀਆਂ ਗੱਲਾਂ ਕਰਨ ਡਿਆ ਵਾ ਨਾ।
ਮੰਮੀ, ਮੈਂ ਉਹਦੇ ਮਗਰ ਨਹੀਂ ਲੱਗਾ।
ਹੋਰ ਕੀ ਹੈ ਮਗਰ ਨਹੀਂ ਲੱਗਾ ਤੇ?
ਮੰਮੀ, ਮੈਂ ਤਾਂ ਤੁਹਾਡੇ ਨਾਲ ਇਹ ਗੱਲ ਕਰਨ ਆਇਆ ਸੀ ਕਿ ਚਲੋ ਪੂਨਮ ਦੀ ਹੁਣ ਐਡਮਿਸ਼ਨ ਕਰਵਾ ਦਿੰਨੇ ਆਪਾਂ।
ਵੇ ਚੁੱਪ ਕਰਕੇ ਬਹਿ ਜਾ। ਸਾਡੇ ਘਰ 'ਚ ਤੇ ਸਾਡੇ ਖਾਨਦਾਨ 'ਚ ਇਹ ਰਿਵਾਜ ਹੈ ਨਹੀਂਗਾ ਵੀ ਨੂੰਹਾਂ ਨੂੰ ਨਾ ਕਾਲਜਾਂ ਦੇ ਵਿੱਚ ਭਜਾ ਦੋ ਆਉਂਦਿਆਂ ਹੀ। ਚੁੱਪ ਕਰਕੇ ਬਹਿ ਜਾ। ਲੱਗਾ ਤੂੰ ਮਾਂ ਜੇ ਬਹੁਤਾ ਮਗਰ ਲੱਗ ਗਿਆ ਉਹਦੇ, ਆਉਂਦੀ ਨੇ ਡਾਹ ਤਾਂ ਤੈਨੂੰ ਹੁਣ ਇਸ ਕੰਮ ਨੂੰ।
ਮੰਮੀ, ਤੁਸੀਂ ਤੇ ਗਰਮੀ ਹੋਈ ਜਾਣ ਡੇ, ਮੈਂ ਸਗੋਂ ਤੁਹਾਡੇ ਨਾਲ ਸਲਾਹ ਕਰਨ ਆਇਆ ਹਾਂ।
ਕੋਈ ਇਹ ਸਲਾਹ ਮੈਂ ਨਹੀਂ ਕੀ ਕਰਨੀ ਤੇ ਨਾ ਮੇਰੇ ਨਾਲ ਗਾਂਹ ਤੋਂ ਕਰੀ।
ਕੀ ਹੋਇਆ ਵਾ? ਤੁਸੀਂ ਕਾਹਤੋਂ ਲੜਨ ਦੇ ਮੰਮੀ ਨਾਲ?
ਸਾਰਾ ਸਿਆਪਾ ਤੇ ਤੇਰਾ ਹੋਇਆ ਵਾ। ਅਜੇ ਅਗਲੀ ਲੜਾਈ ਮੁੱਕੀ ਨਹੀਂ ਤੇ ਤੂੰ ਇਹਨੂੰ ਮੰਗਰ ਲਾ ਕੇ, ਇਹਨੂੰ ਸਿਖਾਲ ਕੇ ਤੇ ਫੇਰ ਤੂੰ ਇਹਨੂੰ ਕੱਢ ਦਿੱਤਾ ਵਾ ਵੀ ਜਾ ਮੰਮੀ ਨਾਲ ਸਲਾਹ ਕਰ ਆ। ਮੈਂ ਕੋਈ ਸਲਾਹ ਨਹੀਂ ਉਹ ਕਰਨੀ, ਮੈਂ ਨੀ ਕੋਈ ਕਾਲਜ ਨਹੀਂ ਉਹ ਪਾਉਣਾ। ਦੱਸ ਦਿੱਤਾ ਹੀ ਉਹ ਤੈਨੂੰ ਮੈਂ। ਕਤੀਰ ਖਾਨੇ ਨੇ ਕਿੰਦੀ ਮੇਰੀ ਜਾਨ ਖਾਧੀ ਆ, ਕੁੱਤੇ ਕਿਸੇ ਥਾਂ ਦੇ ਨਾ ਹੋਣ ਤੇ।
ਤੇ ਮੰਮੀ ਨੂੰ ਪਤਾ ਨਹੀਂ ਕੀ ਹੋ ਗਿਆ।
ਤੁਸੀਂ ਤੇ ਕੱਲ ਕਹਿਣ ਡੇ ਸੀ ਕਿ ਪੜ੍ਹਾਈ ਦੀ ਕੋਈ ਗੱਲ ਨਹੀਂ ਛੇੜਨੀ, ਤੇ ਹੁਣ ਤੁਸੀਂ ਆਪ ਪੜ੍ਹਾਈ ਦੀ ਗੱਲ ਮੰਮੀ ਨਾਲ ਕਾਹਤੋਂ ਕਰਨ ਡੇ ਸੀਗੇ? ਕਿਉਂ ਲੜਾਈ ਕਰਨ ਡੇ ਉਹਨਾਂ ਨਾਲ?
ਉਹ ਮੈਨੂੰ ਤਾਂ ਕੱਲ੍ਹ ਵਾਲੀ ਗੱਲ ਦਾ ਬੜਾ ਪਛਤਾਵਾ ਸੀਗਾ ਵੀ ਜੋ ਵੀ ਹੋਇਆ ਉਹਦੇ ਵਿੱਚ ਨਾ ਤੇਰੀ ਕੋਈ ਗਲਤੀ ਸੀਗੀ ਤੇ ਨਾ ਹੀ ਕੋਈ ਮੰਮੀ ਦੀ ਗਲਤੀ ਸੀ, ਗਲਤੀ ਤੇ ਸਾਰੀ ਭਾਬੀ ਦੀ ਸੀਗੀ, ਉਹਦੇ ਕਰਕੇ ਜੋ ਵੀ ਹੋਇਆ ਹੋਇਆ। ਤੇ ਮੈਂ ਸੋਚਣ ਡਿਆ ਸੀਗਾ।
ਤੁਸੀਂ ਮੇਰੀ ਗੱਲ ਸੁਣੋ, ਛੱਡੋ, ਮਿੱਟੀ ਪਾਓ, ਜੋ ਵੀ ਹੋ ਗਿਆ ਸੋ ਹੋ ਗਿਆ, ਰਹਿਣ ਦਿਓ ਹੁਣ।
ਤੇ ਮੈਂ ਇਹੀ ਸੋਚਣ ਡਿਆ ਸੀਗਾ ਵੀ ਚੱਲ ਕੋਈ ਗੱਲ ਨਹੀਂ, ਤੈਨੂੰ ਪੜ੍ਹਾ ਦਿੰਦਾ ਵਾਂ, ਪੜ੍ਹੇਂਗੀ ਲਿਖੇਂਗੀ ਚੱਲ ਕੁਝ ਬਣ ਜਾਏਂਗੀ, ਮੈਨੂੰ ਪਤਾ ਵਾ ਸਾਰਾ ਪੜ੍ਹਾਈ ਦਾ ਮੁੱਲ ਬੜਾ ਵਾ। ਤੇ ਇਹ ਸੋਚਦਾ ਪਿਆ ਸੀਗਾ ਮੈਂ ਕਿ ਚੱਲ ਤੂੰ ਪੜ੍ਹ ਲੇਂਗੀ ਤੇ ਮੈਂ ਸਮਝੂੰਗਾ ਕਿ ਮੈਂ ਹੀ ਪੜ੍ਹ ਲਿਆ।
ਮੰਮੀ ਜੀ, ਰੋਟੀ ਖਾ ਲਓ।
ਜਾ ਲੈ ਜਾ ਰੋਟੀ, ਮੈਂ ਨਹੀਂ ਕੀ ਖਾਣੀ।
ਗੁੱਸਾ ਛੱਡ ਵੀ ਦਿਓ ਹੁਣ ਮੰਮੀ ਜੀ, ਜਿਹੜੀ ਗੱਲ ਹੋ ਗਈ ਸੋ ਹੋ ਗਈ। ਹੁਣ ਨਹੀਂ ਮੈਂ ਅੱਗੇ ਤੋਂ ਪੜ੍ਹਾਈ ਦੀ ਕੋਈ ਵੀ ਗੱਲ ਕਰਦੀ ਜਾਂ ਕੋਈ ਇਦਾਂ ਦੀ ਗੱਲ ਜਿਹਦੇ ਨਾਲ ਘਰ 'ਚ ਲੜਾਈ ਪਵੇ। ਮੈਨੂੰ ਇੱਕ ਵਾਰੀ ਮਾਫ ਕਰ ਦਿਓ।
ਕੀ ਤੈਨੂੰ ਮੈਂ ਮਾਫ ਕਰਾਂ? ਬਾਰ-ਬਾਰ ਤੇ ਤੂੰ ਗੱਲਾਂ ਛੇੜਦੀ ਆ।
ਮੰਮੀ ਜੀ, ਮੈਂ ਤੁਹਾਨੂੰ ਕਹਿਣ ਤੇ ਡਈ ਆ, ਅੱਗੇ ਤੋਂ ਨਹੀਂ ਕੋਈ ਇਹੋ ਜਿਹੀ ਗੱਲ ਹੋਊਗੀ, ਇਸ ਵਾਰ ਮੈਨੂੰ ਮਾਫ ਕਰ ਦਿਓ।
ਸੱਚ ਕਹਿਣ ਡਈ ਆ ਵੀ ਨਹੀਂ ਗੱਲ ਹੁੰਦੀ?
ਆਹੋ ਮੰਮੀ, ਆ ਲੋ, ਕੰਨ ਫੜ ਕੇ ਕਹਿਣ ਡਈ ਆ ਸੌਰੀ, ਅੱਗੇ ਤੋਂ ਨਹੀਂ ਕੋਈ ਇਦਾਂ ਦੀ ਗੱਲ ਹੁੰਦੀ।
ਚੱਲ ਠੀਕ ਆ, ਜਾ, ਤੈਨੂੰ ਮਾਫ ਕੀਤਾ ਈ, ਜਾ।
ਇਦਾਂ ਨਹੀਂ, ਹੱਸ ਕੇ ਕਹੋ।
ਚੱਲ ਹੱਸ ਕੇ ਕਹਿ ਦੇਣੀ ਆ। ਜਾ, ਤੈਨੂੰ ਮਾਫ ਕੀਤਾ।
ਤੇ ਚਲੋ ਫਿਰ ਆ ਰੋਟੀ ਖਾਓ ਹੁਣ।
ਚੱਲ ਮੈਂ ਰੋਟੀ ਖਾ ਲੂੰਗੀ।
ਖਾ ਲਿਓ ਫਿਰ।
ਖਾ ਲੈਣੀ ਆ, ਕੋਈ ਗੱਲ ਨੀ।
ਆ ਗਈ ਹੈ ਰਾਜਵਿੰਦਰ?
ਆਹੋ, ਆ ਗਈ ਆ।
ਕੀ ਹੋ ਗਿਆ, ਬੜਾ ਗੁੱਸੇ 'ਚ ਵਾਂ?
ਗੁੱਸੇ 'ਚ ਨਾ ਹੋਵਾਂ ਤੇ ਹੋਰ ਕੀ ਹੋਵਾਂ? ਸਵੇਰੇ ਮੰਮੀ ਕੋ ਫੀਸ ਮੰਗੀ ਤੇ ਮੰਮੀ ਨੇ ਦਿੱਤੀ ਨਹੀਂ। ਉਹ ਤੇ ਸਾਰੇ ਕਾਲਜ ਦੇ ਵਿੱਚ ਮੇਰੀ ਬੇਇੱਜ਼ਤੀ ਕਰਾ ਕੇ ਰੱਖ ਦਿੱਤੀ।
ਤੇ ਤੂੰ ਮੰਮੀ ਕੋਲ ਗੱਲ ਨਹੀਂ ਮੰਗਣੀ ਸੀ ਫੀਸ, ਤੂੰ ਮੈਨੂੰ ਦੱਸਦੀ ਹਾਂ। ਤੈਨੂੰ ਪਤਾ ਤਾਂ ਹੈਗਾ ਮੰਮੀ ਦਾ ਸੁਭਾਅ ਕਿਦਾਂ ਦਾ ਵਾ, ਪੈਸਾ ਖਰਚਣ ਨੂੰ ਉਹਦਾ ਦਿਲ ਨਹੀਂ ਕਰਦਾ ਕੋਈ ਵੀ।
ਤੇ ਤੁਸੀਂ ਆਪਣੇ ਕੋਲ ਦੇ ਦੇਣੀ ਸੀ ਫੀਸ? ਤੁਸੀਂ ਵੀ ਤੇ ਕਹਾ ਮੰਮੀ ਕੋ ਮੰਗ ਕੇ ਦੇਣੀ ਸੀ।
ਤੇ ਹੋਰ ਮੰਮੀ ਕੋ ਐਵੇਂ ਮੰਗ ਕੇ ਦੇ ਦੇਣੀ ਸੀਗੀ? ਕਿੰਨੇ ਕੁ ਖੜ ਚਾਹੀਦੇ ਸੀਗੇ ਪੈਸੇ ਤੈਨੂੰ?
ਪੰਜ ਹਜ਼ਾਰ ਰੁਪਈਆ ਚਾਹੀਦਾ ਸੀ ਮੈਨੂੰ।
ਤੇ ਫਿਰ ਕੀ ਹੋ ਗਿਆ, ਇੰਨੇ ਕੁ ਤਾਂ ਮੇਰੀ ਜੇਬ 'ਚ ਵੈਸੇ ਹੁੰਦੇ ਆ।
ਬਹੁਤ ਹੁੰਦੇ ਆ ਤੁਹਾਡੀ ਜੇਬ ਦੇ ਵਿੱਚ। ਸਵੇਰੇ ਮੈਨੂੰ ਫੀਸ ਚਾਹੀਦੀ ਕਿਸੇ ਵੀ ਤਰ੍ਹਾਂ, ਮੰਮੀ ਕੋਲ ਲੈ ਕੇ ਦਿਓ ਜਾਂ ਆਪਣੇ ਕੋਲੋਂ ਦਿਓ।
ਤੂੰ ਹੁਣ ਗਾਂਹ ਤੋਂ ਵੀ ਜੋ ਵੀ ਫੀਸ ਲੈਣੀ ਹੁੰਦੀ ਆ ਨਾ, ਜਾਂ ਕੁਝ ਵੀ ਬੱਸ ਦਾ ਕਿਰਾਇਆ ਵਗੈਰਾ ਜੋ ਵੀ ਲੈਣਾ ਹੁੰਦਾ, ਤੂੰ ਮੈਨੂੰ ਦੱਸਿਆ ਕਰ, ਮੰਮੀ ਕੋ ਮੰਗਣ ਦੀ ਲੋੜ ਨਹੀਂ ਤੈਨੂੰ।
ਤੁਹਾਨੂੰ ਪਤਾ ਵਾ ਜਦੋਂ ਕਾਲਜ ਦੇ ਵਿੱਚ ਬੇਇੱਜ਼ਤੀ ਹੁੰਦੀ ਹੈ ਤੇ ਕਿੰਨੀਆਂ ਕੁੜੀਆਂ ਗੱਲਾਂ ਕਰਦੀਆਂ ਬਾਅਦ ਵਿੱਚ।
ਤੇ ਤੂੰ ਸਵੇਰੇ ਮੈਨੂੰ ਦੱਸ ਦਿੰਦੀ ਨਾ, ਮੈਂ ਤੈਨੂੰ ਪੈਸੇ ਦੇ ਕੇ ਤੋਰਨਾ ਸੀਗਾ।
ਮੰਮੀ ਨੇ ਵੀ ਉਹੀ ਕੰਮ ਆ, ਮੰਮੀ ਨੂੰ ਕੀ ਪਤਾ ਘਰੇ ਬੈਠੀ ਨੂੰ ਵੀ ਉੱਥੇ ਕਿੱਥੋਂ ਕਿੱਥੋਂ ਤਾਂ ਤਾਂ ਤੱਕ ਦੀਆਂ ਕੁੜੀਆਂ ਹੁੰਦੀਆਂ ਵਾ। ਬੈਠਿਆਂ ਖਲੋਤੇ ਸਾਰੀ ਬੇਇੱਜ਼ਤੀ ਕਰਾ ਕਰਾ ਵੀ ਬੰਦਾ ਫੀਸ ਦੇ ਦੇਵੇ। ਕੀ ਖੁੱਤੜਾ ਪੰਜ ਹਜ਼ਾਰ ਰੁਪਈਆ ਭਲਾ ਇਹਨੇ ਵੀ ਪੈਸੇ ਘਰ ਹੈ ਨਹੀਂ ਮੰਮੀ ਦੇ ਕੋਲ।
ਚੱਲ ਕੋਈ ਨਹੀਂ, ਹੁਣ ਤੂੰ ਸ਼ਾਂਤ ਹੋ ਤੇ ਸਵੇਰੇ ਮੇਰੇ ਕੋਲ ਤੂੰ ਪੰਜ ਹਜ਼ਾਰ ਲੈ ਜੀ, ਪੰਜ ਦਾ ਵੀ ਛੇ ਲੈ ਜੀ, ਕੋਈ ਗੱਲ ਨਹੀਂ।
ਹੁਣ ਸਵੇਰੇ ਕੀ ਕਰਨੀ ਭਾਜੀ, ਜਦ ਜਿਹੜੀ ਬੇਇੱਜ਼ਤੀ ਹੋਣੀ ਉਹ ਤੇ ਹੋ ਹੀ ਗਈ ਨਾ।
ਆ ਲੈ ਰਾਜਿੰਦਰ, ਪਾਣੀ ਪੀ ਲਾ।
ਭਾਬੀ ਯਾਰ ਮੈਂ ਨਹੀਂ ਪਾਣੀ ਪੀਣਾ।
ਉਹ ਪੀ ਲਾ, ਇੰਨੀ ਗਰਮੀ ਚੋਂ ਆਈ ਆ, ਦੋ ਘੁੱਟ ਪਾਣੀ ਦੇ ਪੀ ਤੇ ਠੰਡੀ ਹੋ।
ਪਾਣੀ ਪੀਣ ਨੂੰ ਮੇਰਾ ਨੀ ਜੀ ਕਰਨ ਡਿਆ, ਠੰਡੀ ਕੀ ਹੋਣਾ ਵਾ।
ਚੱਲ ਸ਼ਾਂਤ ਹੋ ਜਾ, ਸਵੇਰੇ ਲੈ ਜੀ, ਕੋਈ ਨਹੀਂ ਪੈਸੇ।
ਕੀ ਗੱਲ ਹੋਈ ਆ?
ਫੀਸ ਮੰਮੀ ਕੋ ਸਵੇਰੇ ਕਿਤੇ ਮੰਗੀ ਸੀ ਇਹਨੇ।
ਅੱਛਾ।
ਤੇ ਮੰਮੀ ਨੇ ਪੈਸੇ ਦਿੱਤੇ ਨਹੀਂ ਤੇ ਇਹਨੇ ਮੇਰੇ ਨਾਲ ਗੱਲ ਨਹੀਂ ਕੀਤੀ। ਜੇ ਮੇਰੇ ਨਾਲ ਗੱਲ ਕਰ ਦਿੰਦੀ ਤੇ ਮੈਂ ਮੈਨੂੰ ਫੀਸ ਦੇ ਕੇ ਤੋਰਨਾ ਸੀਗਾ।
ਤੇ ਏਦਾਂ ਕਰੋ, ਤੁਸੀਂ ਹੁਣੇ ਫੜਾ ਦੋ ਹਾਂ ਪੈਸੇ ਜੇ ਹੈਗੇ ਆ ਤੁਹਾਡੇ ਕੋਲ ਤੇ।
ਹੁਣੇ ਕਿੱਥੇ ਫੜਾ ਦੇਣਗੇ ਭਾਬੀ, ਸਵੇਰੇ ਇਹਨਾਂ ਦੀਆਂ ਮਿੰਨਤਾਂ ਨਹੀਂ ਕਰਨੀਆਂ, ਕਦੀ ਵੀਰ ਦੀਆਂ ਤੇ ਕਦੀ ਮੰਮੀ ਦੀਆਂ, ਫੇਰ ਕਿਤੇ ਪੈਸੇ ਦਿੰਦੇ ਜਾ ਕੇ, ਛੱਡਦੇ ਗੱਲਾਂ ਕਿਤੇ ਏਦਾਂ ਹੀ ਪੈਸੇ ਫੜਾ ਦਿੰਦੇ ਦੋਵੇਂ।
ਚਲ ਕੋਈ ਨਹੀਂ ਰਾਜਿੰਦਰ।
ਲੈ ਦੱਸ ਰਾਜਵਿੰਦਰ, ਕਿੱਦਾਂ ਦੀਆਂ ਗੱਲਾਂ ਕਰਨ ਡਈ। ਅੱਗੇ ਵੀ ਤੇਰੀ ਮੈਂ ਕਦੀ ਕੋਈ ਮਿੰਨਤ ਕਰਾਈ ਆ? ਜਦੋਂ ਵੀ ਕੋਈ ਚੀਜ਼ ਮੰਗਦੀ ਮੈਂ ਤੈਨੂੰ ਉਸੇ ਵੇਲੇ ਲੈ ਕੇ ਦਿੰਦਾ ਵਾਂ।
ਵੀਰ ਪਰ ਆਹੋ ਆਹ ਫੀਸ ਦੇ ਟਾਈਮ ਮਿੰਨਤਾਂ ਹੀ ਹੁੰਦੀਆਂ ਮੇਰੀਆਂ ਯਾਰ।
ਪਰ ਤੂੰ ਮੇਰੇ ਕੋਲ ਨਹੀਂ ਨਾ ਮੰਗਦੀ ਫੀਸ, ਮੇਰੇ ਕੋਲ ਮੰਗਿਆ ਕਰ, ਮੰਮੀ ਕੋਲ ਨਾ ਮੰਗਿਆ ਕਰ। ਮੰਮੀ ਦਾ ਪੈਸਾ ਖਰਚਣ ਨੂੰ ਨਹੀਂ ਦਿਲ ਕਰਦਾ, ਤੈਨੂੰ
ਤੇ ਜੇ
ਚਲੋ ਬਸ ਕਰੋ।
ਪਤਾ ਤਾਂ ਹੈਗਾ ਮੰਮੀ ਦਾ ਸਾਰਾ ਸੁਭਾਅ ਦਾ।
ਨਹੀਂ ਨਹੀਂ ਭਾਬੀ, ਜਦੋਂ ਪਿਛਲੇ ਮਹੀਨੇ ਵੀਰ ਕੋ ਫੀਸ ਮੰਗੀ ਸੀ ਨਾ, ਤੇ ਇਹਨੇ ਵੀ ਜੇਬਾਂ ਖਾਲੀ ਕਰਕੇ ਵਿਖਾਤੀਆਂ ਸੀ ਵੀ ਮੰਮੀ ਕੋ ਲੈ ਲਾ ਜਾ ਕੇ। ਤੇ ਵੀਰ ਕੋ ਕਿੱਦਾਂ ਮੰਗ ਲੈਂਦੀ ਰੁਪਈਆ, ਤੇ ਵੀਰ ਆਪਣੇ ਕੋਲ ਨਹੀਂ ਰੱਖਦਾ।
ਤੈਨੂੰ ਪਤਾ ਤਾਂ ਹੈਗਾ ਉਦੋਂ ਝੋਨੇ ਲੱਗਣ ਡੇ ਸੀਗੇ ਤੇ ਝੋਨੇ ਲਵਾਏ ਸਾਰੇ ਲੈ ਗਏ ਪੈਸੇ, ਕੁਝ ਖਾਦਾਂ ਖੂਦਾਂ ਲੈਣ ਦੀਆਂ, ਸਾਰੇ ਪੈਸੇ ਉਦੋਂ ਮੇਰੇ ਖਤਮ ਹੋ ਗਏ ਸੀਗੇ।
ਝੋਨੇ ਝੋਨੇ ਵੀਰ ਪਿਛਲੇ ਮਹੀਨੇ ਨਹੀਂ ਲੱਗੇ, ਝੋਨੇ ਕਿਹੜੇ ਮਹੀਨੇ ਲੱਗਦੇ ਆ ਦੱਸ?
ਚਲੋ ਹੁਣ
ਇੱਕ ਮਹੀਨੇ ਚ ਝੋਨੇ ਨਹੀਂ ਨਾ ਲੱਗੇ।
ਪਿਛਲੇ ਮਹੀਨੇ ਦੀ ਨਹੀਂ ਮੈਂ ਗੱਲ ਕਰਦਾ ਪਿਆ।
ਤੁਸੀਂ ਹੁਣ ਦੋਵੇਂ ਭੈਣ ਭਰਾ ਲੜੀ ਨਾ ਜਾਓ। ਰਹੀ ਗੱਲ ਪੈਸਿਆਂ ਦੀ, ਰਾਜਵਿੰਦਰ ਸਵੇਰੇ ਮੈਂ ਤੈਨੂੰ ਆਪ ਲੈ ਕੇ ਦਊਂਗੀ ਤੇਰੇ ਵੀਰ ਕੋਲ ਪੈਸੇ, ਮੈਨੂੰ ਤਾਂ ਕਿਸੇ ਦੀ ਕਰਨ ਦੀ ਲੋੜ ਨਹੀਂ ਆ। ਕੋਈ ਨਹੀਂ, ਠੰਡੀ ਹੋ, ਪਾਣੀ ਪੀ ਤੇ ਮੈਂ ਰੋਟੀ ਬਣਾਈ ਆ, ਉਹ ਖਾ ਲੈ। ਹੁਣ ਲੜਿਓ ਨਾ ਦੋਵੇਂ ਭੈਣ ਭਰਾ ਤੁਸੀਂ।
ਇਹ ਤੇ ਐਵੇਂ ਜਾਣ ਕੇ ਗਰਮ ਹੋਈ ਜਾਣ ਡਈ ਆ।
ਤੁਹਾਡੇ ਨੂੰ ਦੋ ਹੀ ਚੰਗੀ ਆ ਜਿਹਨੂੰ ਪਤਾ ਵਾ।
ਤੂੰ ਤੇ ਉਹਦੀ ਸਾਈਡ ਲੈਣੀ ਆ, ਮੈਂ ਤੈਨੂੰ ਪੈਸੇ ਨੋਟ ਜਿਹੜਾ ਕੱਢ ਕੇ ਫੜਾਉਂਦਾ, ਤੂੰ ਉਹਦੀ ਸਾਈਡ ਨਾ ਲਈ। ਭਾਬੀ ਜਿਹੜੀ ਕੱਲ ਆਈ ਉਹਦੀ ਤੂੰ ਸਾਈਡਾਂ ਲੈਣ ਲੱਗ ਪਈ ਆ।
ਹੁਣ ਭਾਬੀ ਨੇ ਸਾਡਾ ਲੈਣੀਆਂ ਹੀ ਆ।
ਹਾਂਜੀ।
ਇੰਜ ਕਰ, ਤਿਆਰ ਹੋ, ਆਪਾਂ ਨਾ ਬਾਜ਼ਾਰ ਚੱਲੀਏ।
ਬਾਜ਼ਾਰ ਕੀ ਕਰਨ ਜਾਣਾ ਵਾ?
ਲੈ ਸਦਣੇ ਕੁਝ ਖਾ ਪੀ ਕੇ ਆਉਂਦੇ ਆ, ਕਿੰਨਾ ਟਾਈਮ ਹੋ ਗਿਆ ਸਾਡੇ ਵਿਆਹ ਨੂੰ। ਤੂੰ ਵੀ ਕੰਮਾਂ ਕਾਰਾਂ 'ਚ ਬਿਜੀ ਰਹੀ ਤੇ ਮੇਰੇ ਵੀ ਕੰਮ ਨਿੱਕੇ ਨਿੱਕੇ ਬੜੇ ਸੀਗੇ ਤੇ ਸਾਡੇ ਕੋਲ ਕਿਤੇ ਜਾਇਆ ਹੀ ਨਹੀਂ ਗਿਆ।
ਚਲੋ ਉਹ ਤੇ ਚੱਲ ਜਾਂਦੇ ਆ, ਪਰ ਮੰਮੀ ਨੂੰ ਪੁੱਛਣਾ ਪੈਣਾ ਪਹਿਲਾਂ।
ਕੋਈ ਗੱਲ ਨਹੀਂ, ਮੰਮੀ ਨੇ ਕੀ ਕਹਿਣਾ ਵਾ।
ਉਹ ਫਿਰ ਵੀ ਮੰਮੀ ਕੋਈ ਪੈਸਾ ਤੇ ਲੈ ਲੈਣਾ ਤੇ ਪੁੱਛਣਾ ਤੇ ਪੈਣਾ ਹੀ ਆ।
ਚੱਲ ਅਸੀਂ ਉੱਥੇ ਕਿੰਨੇ ਕੁ ਖਰਚ ਕੇ ਆਉਣੇ ਆ, ਦੋ ਤਿੰਨ ਹਜ਼ਾਰ ਤੇ ਮੇਰੀ ਜੇਬ 'ਚ ਵੈਸੇ ਵੀ ਹੁੰਦਾ ਹੀ ਆ। ਤੇ ਚੱਲਦੇ ਆ, ਕੁਝ ਖਾ ਪੀ ਕੇ ਆਉਂਦੇ ਆ, ਨਾਲੇ ਤੈਨੂੰ ਮੈਂ ਕੋਈ ਸੂਟ ਸਾਟ ਲੈ ਦਿੰਦਾ ਵਾ।
ਚਲੋ ਠੀਕ ਆ ਫਿਰ, ਲੈ ਦਿਓ। ਮੈਂ ਤੇ ਆਪ ਸੋਚਣ ਡਈ ਮੈਂ ਥੋੜਾ ਬਹੁਤਾ ਮੇਕਅਪ ਦਾ ਸਮਾਨ ਲੈ ਕੇ ਆਵਾਂ।
ਚੱਲ ਕੋਈ ਨਹੀਂ, ਲੈ ਦੂੰਗਾ। ਤੇ ਵੈਸੇ ਤੈਨੂੰ ਉਦਾਂ ਖਾਣ ਵਿੱਚ ਕਿਹੜੀ ਚੀਜ਼ ਪਸੰਦ ਵਾ?
ਜਿਹੜੀ ਵੀ ਚੀਜ਼ ਤੁਹਾਡੇ ਸ਼ਹਿਰ 'ਚ ਮਸ਼ਹੂਰ ਵਾ, ਉਹੀ ਖਵਾ ਦਿਓ ਮੈਨੂੰ।
ਸ਼ਹਿਰ ਵਿੱਚ ਤੇ ਸਾਡੇ ਬੜਾ ਕੁਝ ਮਿਲਦਾ ਵਾ।
ਸਪਰਿੰਗ ਰੋਲ ਮਿਲਦੇ ਆ, ਚਾਂਪਾਂ ਮਿਲਦੀਆਂ, ਬਰਗਰ, ਨਿਊਡਲ, ਪੀਜ਼ਾ, ਸਾਰਾ ਕੁਝ ਮਿਲਦਾ ਵਾ। ਤੂੰ ਦੱਸ ਤੂੰ ਕੀ ਖਾਣਾ ਵਾ?
ਮੈਨੂੰ ਨਾ ਨਿਊਡਲ ਬੜੇ ਪਸੰਦ ਆ, ਫਿਰ ਨਿਊਡਲ ਹੀ ਖਵਾ ਦਿਓ ਮੈਨੂੰ।
ਚੱਲ ਕੋਈ ਨਹੀਂ, ਤੈਨੂੰ ਨਿਊਡਲ ਹੀ ਖਵਾ ਲਿਆਉਂਗਾ। ਤੇ ਮੇਰੀ ਗੱਲ ਸੁਣ, ਤੇਰੇ ਨਾਲ ਮੈਂ ਇੱਕ ਹੋਰ ਗੱਲ ਕਰਨੀ ਸੀਗੀ, ਗੁੱਸਾ ਤਾਂ ਨਾ ਕਰੇਂਗੀ?
ਹਾਂਜੀ। ਜੇ ਗੁੱਸਾ ਕਰਨ ਵਾਲਾ ਵੀ ਹੋਊਗਾ ਤੇ ਕਰ ਵੀ ਲਵਾਂਗੀ, ਪਹਿਲਾਂ ਗੱਲ ਦੱਸੋ ਕਿਹੜੀ ਗੱਲ ਕਰਨੀ ਆ।
ਕਿੰਨਾ ਟਾਈਮ ਹੋ ਗਿਆ ਵਾ ਤੇ ਤੇਰਾ ਪੇਕੇ ਜਾਣ ਨੂੰ ਦਿਲ ਨਹੀਂ ਕਰਦਾ ਮਾਸਾ ਵੀ?
ਤੁਸੀਂ ਸਾਰੇ ਜਾਣੇ ਮੈਨੂੰ ਪਿਆਰ ਹੀ ਇੰਨਾ ਕਰਦੇ ਆ, ਮੈਨੂੰ ਪੇਕਿਆਂ ਦੀ ਯਾਦ ਹੀ ਨਹੀਂ ਆਉਂਦੀ ਤੇ ਦਿਲ ਕਿੱਥੋਂ ਕਰਨਾ ਜਾਣ ਨੂੰ।
ਚੱਲ ਫੇਰ ਵੀ ਸਹੁਰਾ ਪਰਿਵਾਰ ਭਾਵੇਂ ਜਿੰਨਾ ਮਰਜ਼ੀ ਚੰਗਾ ਹੋਵੇ, ਪਰ ਪੇਕਿਆਂ ਨੂੰ ਥੋੜ੍ਹੀ ਆਪਣਿਆਂ ਨੂੰ ਭੁਲਾ ਲਈਦਾ ਵਾ।
ਉਹ ਭੁਲਾਇਆ ਤੇ ਨਹੀਂ ਆ, ਪਰ ਵੈਸੇ ਹੀ ਤੁਸੀਂ ਸਾਰੇ ਜਾਣੇ ਮੇਰੇ ਨਾਲ ਕਮੀ ਮਹਿਸੂਸ ਨਹੀਂ ਹੋਣ ਦਿੰਦੇ। ਉਧਰੋਂ ਰਾਜਵਿੰਦਰ ਵੀ ਤੇ ਮੰਮੀ ਵੀ ਤੇ ਤੁਸੀਂ ਵੀ, ਸਾਰੇ ਜਣੇ ਆਪਾਂ ਰਲ ਕੇ ਰਹਿੰਦੇ ਆ, ਪੇਕਿਆਂ ਦੀ ਕਦੇ ਯਾਦ ਹੀ ਨਹੀਂ ਆਈ, ਤਾਂ ਕਰਕੇ ਮੈਂ ਕਦੇ ਨਾਂ ਹੀ ਨਹੀਂ ਲਿਆ ਜਾਣ ਦਾ।
ਚੱਲ ਕੋਈ ਗੱਲ ਨਹੀਂ, ਮੇਰਾ ਵੀ ਇਰਾਦਾ ਬਣ ਡਿਆ ਵੀ ਤੈਨੂੰ ਘੁਮਾ ਕੇ ਲਿਆਵਾਂ।
ਪਰ ਮੈਨੂੰ ਤੁਹਾਡੀਆਂ ਗੱਲਾਂ ਤੋਂ ਲੱਗਣ ਡਿਆ ਵਾ ਕਿ ਤੁਹਾਡਾ ਜ਼ਰੂਰ ਦਿਲ ਕਰਨ ਡਿਆ ਉੱਥੇ ਜਾਣ ਨੂੰ।
ਤੇ ਮੇਰਾ ਮੈਂ ਹੁਣ ਤੈਨੂੰ ਵਾਰ-ਵਾਰ ਕਹਿਣ ਡਿਆ ਇਹੀ ਗੱਲ ਵੀ ਤੇਰਾ ਦਿਲ ਨਹੀਂ ਕਰਦਾ, ਤੇ ਮੈਂ ਮੇਰਾ ਤਾਂ ਦਿਲ ਕਰਨ ਨਹੀਂ ਡਿਆ ਹੈਗਾ, ਤਦ ਹੀ ਤੇ ਤੈਨੂੰ ਕਹਿਣ ਡਿਆ ਹੈਗਾ ਵੀ ਚੱਲ ਸਹੁਰੇ ਹੋ ਕੇ ਆਉਂਦਾ ਵਾ, ਸੱਸ ਦੇ ਹੱਥੋਂ ਕੁਝ ਖਾ ਕੇ ਆਉਂਦਾ ਵਾ, ਤੇ ਤੂੰ ਤੇ ਨਾ ਹੀ ਨਹੀਂ ਲੈਂਦੀ। ਤੇ
ਚਲੋ ਫਿਰ ਏਦਾਂ ਕਰੋ, ਮੰਮੀ ਨੂੰ ਪੁੱਛ ਲਓ ਜਾ ਕੇ ਤੇ ਚੱਲ ਜਾਂਦੇ ਦੋਵੇਂ ਜਣੇ।
ਹੈ ਸਦੈਣ ਨਾ ਹੋਵੇ ਤੇ ਮੈਂ ਮੰਮੀ ਨੂੰ ਪੁੱਛਦਾ ਚੰਗਾ ਲੱਗਦਾ ਵਾ? ਤੂੰ ਜਾ ਪੁੱਛ ਮੰਮੀ ਨੂੰ ਕਿ ਮੇਰਾ ਪੇਕੇ ਜਾਣ ਨੂੰ ਦਿਲ ਕਰਨ ਡਿਆ, ਤੇ ਫੇਰ ਕੋਈ ਨਹੀਂ ਚੱਲ ਜਾਂਦੇ ਆ, ਨਾਲੇ ਇੱਕ ਅੱਧੀ ਰਾਤ ਉੱਥੇ ਰਹਿ ਆਵਾਂਗੇ।
ਚਲੋ ਠੀਕ ਆ, ਕੋਈ ਨਹੀਂ, ਮੈਂ ਕਰਦੀ ਆ ਮੰਮੀ ਨਾਲ ਜਾ ਕੇ ਗੱਲ, ਉਹ ਕੀ ਕਹਿੰਦੇ ਆ। ਬਾਕੀ ਕੋਈ ਗੱਲ ਨਹੀਂ, ਹੋਣੀ ਆ ਮੈਂ ਤਿਆਰ, ਜੇ ਨਾ ਵੀ ਪੇਕੇ ਜਾਇਆ ਜਾਊ ਫਿਰ ਬਾਜ਼ਾਰ ਤੇ ਹੋ ਕੇ ਆਵਾਂਗੇ ਨਾ ਆਪਾਂ ਦੋਵੇਂ ਜਣੇ।
ਚੱਲ ਠੀਕ ਆ ਫਿਰ, ਕਰ ਆ ਮੰਮੀ ਦਾ ਨਾਲ ਗੱਲ ਹੈ।
ਠੀਕ ਆ।